ਹੁਣ ਆਹ fully automatic washing machine market ਦੇ ਵਿੱਚ 30-35 ਹਜ਼ਾਰ ਦੇ ਤੁਹਾਨੂੰ ਸਾਰੇ ਸਿਆਣੇ ਹੋ ਵਿਕ ਰਹੀ ਹੈ, ਆਪਣੇ ਕੋਲ ਆਊਗਾ ਕੋਈ ਭਰਾ?
ਆਪਾਂ ਦੇ ਦਾਂਗੇ ਵੀਰੇ 11,000 ਰੁਪਏ ਦੀ, ਨਾਲ ਗੀਜ਼ਰ ਫ੍ਰੀ।
11,000 ਦੀ washing machine ਨਵੀਂ ਸਕਰੈਚ ਵਾਲੀ ਤੇ ਨਾਲ ਆਪਣਾ ਗੀਜ਼ਰ ਮਿਲੂਗਾ ਇਹਦੇ ਨਾਲ ਵੀ ਫ੍ਰੀ। ਸਾਰੇ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਸਾਰਿਆਂ ਵਾਸਤੇ ਯਾਰ ਬਹੁਤ ਹੀ ਘੈਂਟ ਆਫਰ ਲੈ ਕੇ ਆਇਆ। ਆਪਣਾ ਕੋਈ ਭਰਾ ਕਰੇ ਕੋਈ washing machine ਲੈਣ ਲੱਗਿਆਗਾ ਤਾਂ ਇੱਕ ਵਾਰੀ ਵੀਡੀਓ ਦੇਖ ਲਿਓ। ਸਕਰੈਚ ਵਾਲਾ ਆਪਾਂ ਵਾਸ਼ਿੰਗ ਮਸ਼ੀਨ ਕਹਿ ਦੇਣਾ। ਪਹਿਲਾਂ ਤਾਂ ਵੀਰੇ ਸਤਿ ਸ਼੍ਰੀ ਅਕਾਲ, welcome ਆਪਣੇ ਚੈਨਲ ਤੇ।
ਅੱਛਾ
ਇੱਕ ਵਾਰੀ ਐਂ ਦੱਸ ਦਿਓ ਵੀ ਆਪਣੀ ਜਿਹੜੀ ਸ਼ਾਪ ਹੈ, ਪ੍ਰੋਪਰ ਐਡਰੈਸ ਕੀ ਪੈਂਦਾ ਇਹਦਾ?
ਵੀਰੇ, ਆਪਣੀ ਨਾਨਕਿਆਣਾ ਚੌਂਕ ਤੋਂ ਜੋ ਨਾਭਾ ਗੇਟ ਵੱਲ ਨੂੰ ਜਾਂਦਾ, near CL tower opposite shop ਆ ਜੀ ਆਪਣੀ।
ਮੈਂ ਤੁਹਾਨੂੰ ਸਾਰਿਆਂ ਨੂੰ ਦਿਖਾ ਦਿੰਦਾ। ਆ ਚੈੱਕ ਕਰਾਈ, ਉਹ ਜਿਹੜਾ ਸਾਹਮਣੇ ਚੌਂਕ ਹੈ, ਨਾਨਕੇ ਵਾਲਾ ਚੌਂਕ ਹੈ। ਨਾਨਕੇ ਵਾਲੇ ਚੌਂਕ ਤੋਂ ਆਪਾਂ ਸ਼ਹਿਰ ਵਾਲੇ ਪਾਸੇ ਜਾਵਾਂਗੇ, ਸੀਐਲ ਟਾਵਰ ਮਸ਼ਹੂਰ ਹੀ ਆਪਣੇ ਸੰਗਰੂਰ 'ਚ। ਜਦੋਂ ਸੀਐਲ ਟਾਵਰ ਦੇ ਆਪੋਜ਼ਿਟ ਆਉਂਗੇ, ਬਾਹਰੋਂ ਬੋਰਡ ਦਿਖਾ ਦੇ ਭਰਾ ਹੋਰਾਂ ਦਾ, ਬਾਵਾ ਇਲੈਕਟ੍ਰੋਨਿਕਸ ਦੇ ਨਾਮ ਤੇ ਹੈ।
ਬਾਬਾ
ਆਪਾਂ ਸਕਰੀਨ ਤੇ ਇਹਨਾਂ ਦਾ ਭਰਾਵਾਂ ਦਾ ਐਡਰੈਸ ਤੇ ਮੋਬਾਈਲ ਨੰਬਰ ਦੋਨੋਂ ਚਲਾ ਦਾਂਗੇ। ਹੁਣ ਆ ਬਾਈ ਵਾਸ਼ਿੰਗ ਮਸ਼ੀਨ ਕਿਵੇਂ ਦੀਆਂ ਨੇ, ਕੀ ਰੇਟ ਪ੍ਰਾਈਸ ਹੈ, ਸਾਰਾ ਇਨ ਡਿਟੇਲ ਸਮਝਦੇ ਨੇ। ਆਜੋ ਲਵੇ ਆਜੋ। ਹੁਣ ਜਮੀ ਡੱਬਾ ਬੰਦ ਵਾਸ਼ਿੰਗ ਮਸ਼ੀਨ ਪਈ ਆ ਵੀਰੇ ਮੇਰੇ ਸਾਹਮਣੇ, ਆਹ ਵਾਲੀ ਵੋਲਟਾਸ ਦੀ 10 ਕਿਲੋ। ਇਹਦਾ ਇਹ ਚੱਕਰ ਕੀ ਹੁੰਦਾ ਵੈਸੇ ਜਦੋਂ ਵੀਰੇ ਐਂ ਲਾ ਲਓ ਵੀ ਹਲਕੇ ਫੁਲਕੇ ਸਕਰੈਚ ਹੁੰਦੇ ਆ, ਹੋਰ ਕੁਝ ਨਹੀਂ ਹੁੰਦਾ?
ਸਕਰੈਚ ਹੁੰਦੇ ਨੇ ਵੀਰੇ, ਕੁਝ ਨਹੀਂ ਹੁੰਦਾ।
ਅਨਯੂਜ਼ਡ ਆ, ਡੱਬਾ ਬੰਦ ਆ, ਚੱਲੀ ਹੈ ਨਹੀਂ, ਜ਼ਿੰਮੇਵਾਰੀ ਫੁੱਲ ਮਿਲੂ। ਜਮੇ ਨਵਾਂ ਪੀਸ ਹੈ, ਬਸ ਇੱਕ ਦੋ ਸਕਰੈਚ ਹੋਣਗੇ ਵੀਰੇ। 10 ਕਿਲੋ ਆਪਣੀ ਲੀਟਰ ਦੀ ਹੈ ਇਹ।
ਹਾਂ, 10 ਕਿਲੋ ਦੀ ਹੈ ਜੀ।
ਇਹ ਮਾਰਕੀਟ ਦੇ ਵਿੱਚ ਕੋਈ 16,000, ਕੋਈ 17,000 ਦੀ ਵੇਚ ਰਿਹਾ।
ਆਪਾਂ ਜੀ 9000 ਰੁਪਏ ਦੀ ਦੇ ਦਾਂਗੇ ਜੀ।
9000 ਰੁਪਏ ਦੀ ਡੱਬਾ ਬੰਦ ਵਾਸ਼ਿੰਗ ਮਸ਼ੀਨ। ਹੁਣ ਤੁਸੀਂ ਸਾਰੇ ਕਹੋਗੇ ਕਿ ਯਾਰ ਵਾਸ਼ਿੰਗ ਮਸ਼ੀਨ ਲੈਣ ਚੱਲਿਆ, ਚਲੋ ਕੋਈ ਨਾ ਕੋਈ ਗਿਫਟ ਵੀ ਹੋਣਾ ਚਾਹੀਦਾ ਫਿਰ। ਹੁਣ ਅੱਗੇ ਸਿਆਲ ਵੀ ਆ ਰਿਹਾ।
ਹਾਂਜੀ ਹਾਂਜੀ ਵੀਰੇ, ਆਪਾਂ ਦੇ ਦਾਂਗੇ ਕਿਚਨ ਗੀਜ਼ਰ ਫ੍ਰੀ ਜੀ ਨਾਲ, 3 ਲੀਟਰ 5 ਲੀਟਰ ਜੀ।
ਠੀਕ ਹੈ, ਤੇ ਜਿਹੜਾ ਆਪਣਾ ਰਸੋਈ ਵਾਲਾ ਗੀਜ਼ਰ ਨੂੰ ਦਾ ਛੋਟਾ, ਹਰੇਕ ਵਾਸ਼ਿੰਗ ਮਸ਼ੀਨ ਜਿਹੜੀ ਸਕਰੈਚ ਵਾਲੀ ਤੁਸੀਂ ਨਵੀਂ ਖਰੀਦੋਗੇ, ਇਹਦੇ ਨਾਲ ਬਿਲਕੁਲ ਫ੍ਰੀ। ਹੁਣ ਤੁਸੀਂ ਸਾਰੇ ਐਂ ਸੋਚ ਰਹੇ ਹੋਗੇ ਕਿ ਵਾਸ਼ਿੰਗ ਮਸ਼ੀਨਾਂ ਇਹਦੇ ਨਾਲ ਦੀਆਂ ਵੀ ਨਹੀਂਆਂ, ਤਾਂ ਤੁਹਾਡੀਆਂ ਅੱਖਾਂ ਖੋਲ੍ਹ ਦੇਣਾ। ਆ ਜਾਓ, ਹੁਣ ਜਿਹੜਾ ਸਭ ਤੋਂ ਵੱਡਾ ਸਰਪ੍ਰਾਈਜ਼ ਦੇਖਣ ਵਾਲਾ ਹੈ ਵੀਰੇ, ਫੁੱਲੀ ਆਟੋਮੈਟਿਕ ਹੈ ਇਹ, ਹਨਾ? ਆਹ ਕਰ ਲਓ ਚੈੱਕ। ਇਹਦੇ ਨਾਲ ਦੀਆਂ ਮਸ਼ੀਨਾਂ ਸਟਾਕ ਸਟੂਕ ਵਾਧੂ ਪਿਆ ਵਾ, ਕੋਈ ਚੱਕਰ ਹੀ ਨਹੀਂ। ਹੁਣ ਆਹ fully automatic washing machine market ਦੇ ਵਿੱਚ 30-35 ਹਜ਼ਾਰ ਦੇ ਤੁਹਾਨੂੰ ਸਾਰੇ ਸਿਆਣੇ ਹੋ ਵਿਕ ਰਹੀ ਹੈ, ਆਪਣੇ ਕੋਲ ਆਊਗਾ ਕੋਈ ਭਰਾ ਵੀਰੇ?
ਆਪਾਂ ਦੇ ਦਾਂਗੇ ਵੀਰੇ 11,000 ਰੁਪਏ ਦੀ, ਨਾਲ ਗੀਜ਼ਰ ਫ੍ਰੀ।
11,000 ਦੀ ਵਾਸ਼ਿੰਗ ਮਸ਼ੀਨ ਨਵੀਂ ਸਕਰੈਚ ਵਾਲੀ ਤੇ ਨਾਲ ਆਪਣਾ ਗੀਜ਼ਰ ਮਿਲੂਗਾ ਇਹਦੇ ਨਾਲ ਵੀ ਫ੍ਰੀ। ਜੇ ਗੱਲ ਕਰੋਗੇ ਸਟਾਕ ਵੀਰੇ ਕਿੰਨਾ ਕੁ ਪਿਆ ਆਪਣੇ ਕੋਲ?
ਵੀਰੇ ਦੇ ਦਾਂਗੇ, ਕੋਈ ਚੱਕਰ ਨਹੀਂ
ਆ ਜੇ ਬਸ ਦੇ ਦਾਂ, ਕੋਈ ਚੱਕਰ ਨਹੀਂ, ਖਾਲੀ ਨਹੀਂ ਮੁੜਨ ਦਿੰਦੇ ਹੈ।
ਹਾਂ ਜੀ, ਖਾਲੀ।
ਇਸ ਤੋਂ ਇਲਾਵਾ ਆਪਣੇ ਕਿਸੇ ਭਰਾ ਨੇ ਨਾ ਪੁਰਾਣੀ ਵੀ ਲੈਣੀ ਹੁੰਦੀ ਹੈ, ਬਜਟ ਜਮੀ ਘੱਟ ਹੈ, ਕਹੂੰਗਾ ਯਾਰ ਹੁਣ ਇੰਨੇ ਪੈਸੇ ਕਿੱਥੇ ਲਾਈਏ, 10,000 ਕਈਆਂ ਲਈ ਬਹੁਤ ਜ਼ਿਆਦਾ ਹੁੰਦੇ ਨੇ ਬਾਈ, ਹਰ ਤਰ੍ਹਾਂ ਦਾ ਇਨਸਾਨ ਆਪਣੀ ਧਰਤੀ ਤੇ ਹੈਗਾ ਨਾ ਵੀਰੇ। ਹੁਣ ਉਹਨਾਂ ਦੇ ਲਈ ਉਹ ਪਿਆ ਸਟਾਕ ਪਰਲੇ ਪਾਸੇ। ਇਹਦੇ ਨਾਲ ਦੀਆਂ ਵਾਸ਼ਿੰਗ ਮਸ਼ੀਨ ਆਪਣੇ ਕੋਲ ਪਈਆਂ ਨੇ ਵੀਰੇ ਵਾਧੂ ਪੁਰਾਣੀਆਂ, ਜਿਹੜੇ ਆਪਾਂ ਕਹਿੰਦੇ ਕਿ ਯੂਜ਼ਡ।
ਹਾਂ ਜੀ, ਹਾਂ ਜੀ, ਹਾਂ ਜੀ।
ਯੂਜ਼ਡ ਵਾਸ਼ਿੰਗ ਮਸ਼ੀਨ ਆਪਾਂ ਕਿੰਨੇ ਦੇ ਦਾਂਗੇ?
ਇਹ ਵੀਰੇ 5000 5500, ਨਾਲ ਪ੍ਰੈਸ ਫ੍ਰੀ ਨਵੀਂ ਜੀ।
ਇਹਦੇ ਵਿੱਚ ਕੋਈ ਦਿੱਕਤ ਦੁੱਕਤ ਨਹੀਂ ਹੋਊਗੀ? ਫੁੱਲੀ ਓਕੇ ਆਪਣੇ ਵੱਲੋਂ?
ਨਾ ਨਾ ਵੀਰੇ, ਓਕੇ ਆ ਜੀ, ਓਕੇ ਵੀਰੇ, ਓਕੇ।
ਚਲਾ ਕੇ ਦੇਖ ਲਿਓ ਆ ਕੇ, ਕੋਈ ਚੱਕਰ ਨਹੀਂ, ਜ਼ਿੰਮੇਵਾਰੀ ਫੁੱਲ ਹੈਗੀ। ਜਿਹੜਾ ਕੋਈ ਆਪਣੇ ਭਰਾ ਆਹ ਪੁਰਾਣੀਆਂ ਚੱਕੂਗਾ ਤਾਂ ਪੁਰਾਣੇ ਦੇ ਨਾਲ ਪ੍ਰੈਸ ਦਵਾਂਗੇ ਫ੍ਰੀ। ਇਹ ਪੁਰਾਣੀ ਨਹੀਂ ਗੀ, ਇਹ ਨਵੀਂ ਹੈ, ਹਨਾ?
ਹਾਂ ਜੀ, ਨਵੀਂ ਨਵੀਂ।
ਇਹ ਆਪਾਂ ਤੁਹਾਨੂੰ ਚਲਾ ਕੇ ਦਿਖਾ ਦਾਂਗੇ। ਆਹ ਦੇਖ ਲਓ, ਊਸ਼ਾ ਕੰਪਨੀ ਦੀ ਨਵੀਂ, ਸਕਰੀਨ ਤੇ ਨੰਬਰ ਚੱਲ ਰਿਹਾ। ਤੇ ਅੰਦਰ ਵਾਲੇ ਪਾਸੇ ਆਪਾਂ ਸਟਾਕ ਦਿਖਾ ਦਈਏ ਵੀਰੇ, ਹਨਾ? ਆਜੋ ਬਾਈ, ਆਹ ਦੇਖ ਲਓ, ਕੁਛ ਕੁ ਸਟਾਕ ਉਰੇ ਪਿਆ। ਦੇਖੋ ਸ਼ਾਪ ਬਾਈ ਹੋਰਾਂ ਦੀ ਥੋੜੀ ਜਿਹੀ ਉਹ ਹੈ, ਉਹਦੇ ਕਰਕੇ ਥੋੜਾ ਲਿਮਟਿਡ ਸਟਾਕ ਰੱਖਿਆ, ਥੋੜੀ ਆਪਾਂ ਲਵੇ ਕੇ ਚੈੱਕ ਕਰਾ ਦੇ। ਆਹ ਆਪਣਾ ਪੁਰਾਣਾ ਸਟਾਕ ਪਿਆ ਵੀਰੇ, ਆਹ ਦੇਖ ਲਓ ਬਾਈ, ਛੋਟੀਆਂ ਮਿਲ ਜਾਣਗੀਆਂ, ਡੱਬਾ ਬੰਦ ਮਿਲਣਗੀਆਂ, ਜਿਨ੍ਹਾਂ ਦੇ ਉੱਤੇ ਲਿਫਾਫੇ ਚੜੇ, ਇਹਦਾ ਬਿਲਕੁਲ ਫਰੈਸ਼ ਨੇ, ਨਵੀਆਂ ਹਨਾ?
ਹਾਂ, ਫਰੈਸ਼ ਨੇ ਵੀਰੇ, 7000 ਰੁਪਏ ਦੀ ਮਸ਼ੀਨ ਆ ਜੀ, 1 ਸਾਲ ਦੀ ਗਾਰੰਟੀ ਹੈ ਜੀ ਇਹਦੀ।
ਆਹ ਵਾਲੀ ਨਵੀਂ ਡੱਬਾ ਬੰਦ ਸਕਰੈਚ ਵਾਲੀ 7000 ਦੀ, ਆਹ ਲੈ ਜਾਓ ਡੱਬਾ ਬੰਦ ਜਮੀ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ।
ਤੇ ਆਹ ਪਈਆਂ ਨੇ ਆਟੋਮੈਟਿਕ ਇਧਰਲੇ ਪਾਸੇ ਬਹੁਤ ਸਾਰੇ ਪੀਸ, ਤੇ ਆਹ ਵੀ ਆਪਣੇ ਕੋਲ ਨਵੀਂ ਹੈ। ਭਰਾ ਦਾ ਸਕਰੀਨ ਤੇ ਨੰਬਰ ਐਡਰੈਸ ਦੋਨੋਂ ਚੱਲ ਰਿਹਾ। ਜਿਹੜੇ ਭਰਾ ਦੂਰ ਬੈਠੇ ਨੇ, ਅੜਕਾਂਗੇ ਯਾਰ ਅਸੀਂ ਜਦੋਂ ਨੂੰ ਪਹੁੰਚਾਂਗੇ ਸੰਗਰੂਰ, ਵੀ ਖਬਰੇ ਸਟਾਕ ਨਾ ਮੁੱਕ ਜੇ। ਆਪਦੀ ਕੋਈ ਮਸ਼ੀਨ ਦੀਆਂ ਫੋਟੋਆਂ ਫੋਟੋਆਂ ਮੰਗਾ ਕੇ ਬਾਈ ਹੋਰਾਂ ਨੂੰ ਸਾਈ ਪਾ ਕੇ ਆਪਦੀ ਬੁੱਕ ਕਰ ਲਿਓ। ਅੱਛਾ ਵੀਰੇ, ਇੱਕ ਚੀਜ਼ ਹੋਰ ਕਰਦੀ ਆਪਾਂ, ਜੇ ਕੋਈ ਭਰਾ ਦੂਰ ਬੈਠਾ ਉਹ ਕਹਿੰਦਾ ਸਾਡੇ ਕੋਲ ਭੇਜ ਦਿਓ, ਅਸੀਂ ਕੁਰੀਅਰ ਦੇ ਪੈਸੇ ਵੀ ਦੇ ਦਾਂਗੇ, ਭੇਜ ਦਾਂਗੇ?
ਹਾਂਜੀ ਵੀਰੇ। ਕੋਈ ਨਾ ਵੀਰੇ, ਭੇਜ ਦਾਂਗੇ ਵੀਰੇ।
ਲਾ ਬਾਈ, ਕੰਟੈਕਟ ਕਰ ਲਿਓ, ਸਕਰੀਨ ਜਿਹੜਾ ਨੰਬਰ ਚੱਲ ਰਿਹਾ। ਬਾਕੀ ਸਾਰਿਆਂ ਦਾ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ, ਬਾਕੀ ਸ਼ੇਅਰ ਜ਼ਰੂਰ ਕਰ ਦਿਓ ਬਾਈ।